ਕੋਟਕਪੂਰਾ ਦੇ ਮੁੱਖ ਚੌਕ ਵਿੱਚ ਸਾਲ 2015 ਦੇ ਬਰਗਾੜੀ ਬੇਅਦਬੀ ਮਾਮਲੇ ਅਤੇ ਉਸ ਨਾਲ ਜੁੜੀਆਂ ਬਹਿਬਲ ਕਲਾ ਤੇ ਕੋਟਕਪੂਰਾ ਗੋਰੀਕਾਂ ਦੀਆਂ ਿਕਟਨਾਮਾਂ ਦਾ ਅਜੇ ਤੱਕ ਇਨਸਾਫ ਨਾ ਮਿਲਣ ਦੇ ਰੋਸ ਵਜੋਂ ਸਿੱਖ ਜੱਸੇ ਵੰਦੀਆਂ ਮਲੂ ਸ਼ਾਂਤਮਈ ਪ੍ਰਦਰਸ਼ਨ ਕੀਤਾ ਅਤੇ ਸਮਾਜ ਦੀਆਂ ਸਰਕਾਰਾਂ ਦੇ ਪ੍ਰਤੀ ਰੋਸ ਜਤਾਇਆ ਹੈ ਦੇਖੋ ਜੀ ਮਾਮਲਾ ਤੇ ਆਪਣਾ ਸਾਰਿਆਂ ਨੂੰ ਤੁਹਾਨੂੰ ਤੇ ਸਾਨੂੰ ਪਤਾ 9 ਸਾਲ ਹੋ ਗਏ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਦਬੀ ਹੋਈ ਸੀ ਗੁਰੂ ਗ੍ਰੰਥ ਸਾਹਿਬਾਰੇ ਦੇ ਸਰੂਪ ਨੂੰ ਚੋਰੀ ਕੀਤਾ ਗਿਆ ਫਿਰ ਪੋਸਟਰ ਲਗਾਏ ਗਏ ਚੈਲੰਜ ਕੀਤਾ ਗਿਆ ਅੰਗ ਬਰਗਾੜੀ ਦੀਆਂ ਗਲੀਆਂ ਨਾਲੀਆਂ ਚ ਖਿਲਾਰੇ ਗਏ ਉਸ ਤੋਂ ਬਾਅਦ ਜਦੋਂ ਸਿੱਖ ਸੰਗਤਾਂ ਗੁਰੂ ਗ੍ਰੰਥ ਸਾਹਿਬ ਦੀ ਹੋਈ ਬਦਬੀ ਦੇ ਰੋਸ ਨੂੰ ਲੈ ਕੇ ਇਸ ਚੌਕ ਵਿੱਚ ਬੈਠੀਆਂ ਸੀ ਤੁਹਾਡੇ ਸਾਰਿਆਂ ਦੇ ਸਾਹਮਣੇ ਇੱਥੇ ਗੋਲੀਆਂ ਚੱਲੀਆਂ ਪਾਣੀ ਦੀਆਂ ਗੰਦੇ ਦੀਆਂ ਬਿਛਾੜਾਂ ਹੋਈਆਂ ਬਾਈਬਲ ਕਲਾਂ ਵਿੱਚ ਦੋ ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ ਦੋ ਸਰਕਾਰਾਂ ਬਦਬੀ ਦੇ ਮੁੱਦੇ ਨੂੰ ਲੈ ਕੇ ਬਣੀਆਂ ਪਹਿਲੀ ਕੈਪਟਨ ਦੀ ਦੂਜੀ ਆ ਜਿਹੜੇ ਆਮ ਆਦਮੀ ਪਾਰਟੀ ਵਾਲੇ ਤੇ 17-18 ਮਹੀਨੇ ਦੀ ਸਰਕਾਰ ਜਿਹੜੇ ਪੰਥ ਦੀ ਸਰਕਾਰ ਕਹਿਣ ਵਾਲੇ ਉਹਨਾਂ ਦੀ ਸੀ ਪਰੰਤੂ ਕਿਸੇ ਨੇ ਵੀ ਡੱਕਾ ਤੋੜ ਕੇ ਦੋਹਰਾ ਨਹੀਂ ਕੀਤਾ ਕੈਪਟਨ ਅਮਨਿੰਦਰ ਸਿੰਘ ਹੱਥ ਵਿੱਚ ਗੁਟਕਾ ਸਾਹਿਬ ਲੈ ਕੇ ਇਹ ਗੱਲ ਕਹਿੰਦਾ ਸੀ ਕਿ ਅਸੀਂ ਜਸਟਿਸ ਦੇਾਂਗੇ ਬਦਬੀਆਂ ਵਾਲਿਆਂ ਨੂੰ ਇਨਸਾਫ ਦੇਾਂਗੇ ਉਹਨਾਂ ਨੇ ਕੋਈ ਇਨਸਾਫ ਨਹੀਂ ਦਿੱਤਾ ਫੇਰ ਚਰਨਜੀਤ ਸਿੰਘ ਚੰਨੀ 6 ਮਹੀਨੇ ਰਹਿ ਕੇ ਗਏ ਉਹਨਾਂ ਨੇ ਵੀ ਕਿਹਾ ਸੀ ਇਨਸਾਫ ਦੇਾਂਗੇ ਕੋਈ ਇਨਸਾਫ ਨਹੀਂ ਹੋਇਆ ਉਸ ਤੋਂ ਬਾਅਦ ਭਗਵੰਤ ਮਾਨ ਦੀ ਸਰਕਾਰ ਆਉਂਦੀ ਹੈ ਇਹਦਾ ਜਿਹੜਾ ਕਨਵੀਨਰ ਆ ਉਹ ਕਹਿੰਦਾ ਸੀ 24 ਘੰਟੇ ਚ ਇਨਸਾਫ ਦੇਾਂਗੇ ਕੋਈ ਇਨਸਾਫ ਨਹੀਂ ਹੋਇਆ 10 20% ਇਸ ਸਰਕਾਰ ਨੇ ਕੰਮ ਕੀਤਾ ਕਿ ਕੋਟ ਪੂਰੇ ਦਾ ਚਲਾਨ ਪੇਸ਼ ਕੀਤਾ ਹੁਣ ਹੈਰਾਨੀ ਦੀ ਗੱਲ ਇਹ ਆ ਕਿ 295ਏ ਜਿਹੜੀ 3 ਐਫ ਆਈ ਆਰਾਂ ਦੇ ਉੱਤੇ ਦਰਜ ਹੈ 63 117 128 ਪ੍ਰੰਤੂ ਸੌਦਾ ਸਾਧ ਦੇ ਉੱਤੇ ਹਜੇ ਤੱਕ 295ਏ ਦੀ ਮਨਜ਼ੂਰੀ ਨਹੀਂ ਦੇ ਰਿਆ ਮਨਜ਼ੂਰੀ ਕਿਹਨੇ ਦੇਣੀ ਆ ਭਗਵੰਤ ਮਾਨ ਨੇ ਉਹ ਗ੍ਰਹਿ ਮੰਤਰਾਲਾ ਉਹਦੇ ਕੋਲ ਆ ਇਤਿਮਾਰ ਪਈ ਕਰਲਾਣੇ ਤੈਂ ਕੀ ਦਰਦ ਨ ਆਇਆ ਕਿ ਸਿੱਖਾਂ ਦੇ ਨਾਲ ਐਡੀ ਵੱਡੀ ਬੇਇਨਸਾਫੀ ਹੈਗੀ ਆ ਕਿ ਇੱਕ ਸੌਦਾ ਸਾਧ ਦੇ ਉਤੇ 295 ਏ ਨਹੀਂ ਚਲਾਈ ਜਾ ਰਹੀ ਦੂਜਾ ਉਹਦਾ ਅਰਸ਼ ਧੂਰੀ ਸੰਦੀਪ ਬਰੇਟਾ ਸ਼ਰਿਆਮ ਖੁੱਲੇ ਤੋਰੇ ਫਿਰਦੇ ਉਹਨਾਂ ਨੂੰ ਫੜਿਆ ਨਹੀਂ ਜਾ ਰਿਆ ਤੀਜਾ ਬਾਈਬਲ ਦਾ ਚਲਾਨ ਨਹੀਂ ਪੇਸ਼ ਕੀਤਾ ਜਾ ਰਿਆ ਚੌਥਾ ਜਿਹੜੀ ਸਰਕਾਰ ਆ ਉਹਨੇ ਕੇਸਾਂ ਦੀ ਪੇਰਵਾਹੀ ਕਰਨੀ ਹੁੰਦੀ ਆ ਤੇ ਕੇਸ ਸਾਰੇ ਇਥੋਂ ਟਰਾਂਸਫਰ ਹੋ ਕੇ ਚੰਡੀਗੜ੍ਹ ਜਾ ਰਹੇ ਆ ਸੋ ਇਸ ਕਰਕੇ ਇਸ ਸਾਰੇ ਰੋ ਰੋਸ ਨੂੰ ਦੇਖਦੇ ਹੋਏ ਅੱਜ ਸਤਿਗੁਰੂ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਆ ਅਸੀਂ ਰੋਸ ਵਜੋਂ ਇੱਥੇ ਸ਼ਾਂਤਮਈ ਜਾਪ ਕਰਕੇ ਅਸੀਂ ਮਨਾਉਣਾ ਤੋਂ ਗੁਰਦੁਆਰਿਆਂ ਚ ਪਰਿਲਾ ਪ੍ਰਕਾਸ਼ ਪਰ ਇਹ ਸਰਕਾਰ ਨੂੰ ਰੋਸ ਵਜੋਂ ਸਰਕਾਰ ਦੀ ਢਿੱਲੀ ਕਾਰਗੁਜ਼ਾਰੀ ਕਰਕੇ ਰੋਸ ਵਜੋਂ ਅੱਜ ਸਾਨੂੰ ਚੌਕ ਵਿੱਚ ਬੈਠਣ ਲਈ ਮਜਬੂਰ ਹੋਣਾ ਪਿਆ ਇਹ ਸੰਕੇਤਕ ਹੈ ਪਰ ਜੇ ਸਰਕਾਰ ਹਜੇ ਵੀ ਨਾ ਸੁਧਰੀ ਤੇ ਆਉਣ ਵਾਲੇ ਦਿਨਾਂ ਵਿੱਚ ਇਹ ਜਿਹੜਾ ਰੂਪ ਆ ਇਹ ਵੱਡਾ ਹੋ ਜਾਣਾ ਆ ਉਹਦੀ ਜ਼ਿੰਮੇਵਾਰ ਸਰਕਾਰ ਹੋਊਗੀ ਬਿਲਕੁਲ ਜੀ ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਧੰਨ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋਈਆਂ ਬੇਅਦਬੀਆਂ ਦੇ ਜਿਹੜੇ ਮੁੱਖ ਦੋਸ਼ੀ ਆ ਗੁਰਮੀਆ ਬਾਬਾ ਜਿਹੜਾ ਰਾਮ ਉਹਦੇ ਤੇ ਉਹਦੇ ਚੇਲਿਆਂ ਤੇ ਅੱਜ ਤੱਕ ਜਿਹੜਾ ਕੇਸ ਨਹੀਂ ਚਲਾਇਆ ਜਾ ਰਿਹਾ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਅਗਰਸ ਖੱਤਰ ਵੱਲੋਂ ਉਹਦੇ ਤੇ ਜਿਹੜੀ ਰੋਕ ਲਾਈ ਗਈ ਆ ਉਹਨੂੰ ਚਲਾਉਣ ਦੇ ਲਈ ਅਤੇ ਗੋਲੀ ਕਾਂਢ ਦੇ ਵਿੱਚ ਜਿਹੜੇ ਨਾਮਜ਼ਦ ਲੋਕ ਆ ਜਾਂ ਜਿਹੜੀ ਹਜੇ ਅਧੂਰੀ ਜਾਂਚ ਪਈ ਉਹਨੂੰ ਪੂਰਾ ਕਰਨ ਦੇ ਲਈ ਆਸ ਦੀ ਦੀ ਗੱਲ ਇਹ ਆ ਕਿ ਆ ਸਰਕਾਰ ਇਸ ਵਿਸ਼ੇ ਤੇ ਆਈ ਆ 24 ਘੰਟਿਆਂ ਚ ਲੋਕਾਂ ਨੂੰ ਝੂਠਾ ਲਾਰਾ ਲਾ ਕੇ ਆਈ ਆ ਵੀ ਅਸੀਂ ਇਹਦਾ ਇਨਸਾਫ ਕਰਾਂਗੇ ਤੇ ਅੱਜ 3 ਸਾਲ ਦਾ ਸਮਾਂ ਬੀਤਣ ਤੇ ਵੀ ਇਹਨਾਂ ਨੂੰ ਧਰਨਿਆਂ ਦੇ ਰੂਪ ਦੇ ਵਿੱਚ ਆ ਕੇ ਸਾਨੂੰ ਦੱਸਣਾ ਪੈ ਰਿਹਾ ਕਿ ਭਾਈ ਤੁਹਾਡੇ ਵਾਅਦੇ ਅਜੇ ਤੱਕ ਪੂਰੇ ਨਹੀਂ ਹੋਏ ਉਹ ਵੀ ਜਿਨ੍ਹਾਂ ਤੇ ਤੁਸੀਂ ਸਰਕਾਰ ਬਣਾਈ ਹੋਵੇ ਸੋ ਅੱਜ ਦਾ ਇਹ ਪ੍ਰੋਟੈਸਟ ਉਸੇ ਸਬੰਧ ਚ ਆ 295 ਇਹ ਸੈਕਸ਼ਨ ਦੇ ਤਹਿਤ ਲੈਣਾ ਚਾਹੀਦਾ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਉਹਦੇ ਚੇਲੇ ਹਜੇ ਭਗੌੜੇ ਆ ਉਹਨਾਂ ਤੇ ਵੀ ਕਾਰਵਾਈਆਂ ਜਿਹੜੀਆਂ ਹੋਣਗੀਆਂ ਚਾਹੀਦੀਆਂ ਉਹਨਾਂ ਨੂੰ ਵੀ ਪੰਜਾਬ ਦੇ ਵਿੱਚ ਲਿਉਣਾ ਚਾਹੀਦਾ ਗ੍ਰਿਫਤਾਰ ਕਰਨਾ ਚਾਹੀਦਾ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ